ਸਕੂਲਾਂ 'ਚ ਬੱਚਿਆਂ ਦਾ ਕੌਨਫੀਡੈਂਸ ਦੇਖੋ। ਆ ਮੈਂ ਪਿੱਛੇ ਜੇ ਗਿਆ, ਤੁਸੀਂ ਦੇਖੀ ਹੋਣੀ ਵੀਡੀਓ, ਫਤਿਹਗੜ੍ਹ ਸਾਹਿਬ ਕੋਲ ਇੱਕ ਸਕੂਲ ਚਲਾ ਗਿਆ ਮੈਂ, ਏਦਾਂ ਹੀ ਖੜ ਗਿਆ ਜਾਂਦੇ ਜਾਂਦੇ। ਮੈਂ ਮੈਂ ਕਿਹਾ ਵੀ ਪੁੱਛਣ ਲੱਗ ਗਿਆ ਮੈਂ ਬੱਚਿਆਂ ਨੂੰ ਸਰ, ਨੌਵੀਂ ਕਲਾਸ ਦੇ ਬੱਚੇ ਨੂੰ ਪੁੱਛਿਆ, ਕੋਈ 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 ਬੱਚਾ ਸਰ ਕਹਿ ਰਿਹਾ ਮੈਂ ਜੱਜ ਬਣੂੰ, ਇੱਕ ਬੱਚੀ ਕਹਿੰਦੀ ਮੈਂ ਜੱਜ ਬਣੂੰਗੀ, ਇੱਕ ਕਹਿੰਦਾ ਮੈਂ ਡਾਕਟਰ ਬਣੂੰਗਾ, ਇੱਕ ਕਹਿੰਦਾ ਮੈਂ ਆਈਏਐਸ ਬਣੂੰਗਾ, ਇੱਕ ਕਹਿੰਦਾ ਆਈਪੀਐਸ ਬਣੂੰਗਾ। ਇੱਕ ਬੱਚਾ ਮਿਲਿਆ ਸਰ, ਇਹ ਵੀ ਸਾਰਾ ਤੁਹਾਡੀ ਸਿਹਰਾ ਜਾਂਦਾ ਹੈ। ਉਹ ਕਹਿੰਦਾ ਪਹਿਲਾਂ ਤਾਂ ਮੈਂ ਰੇਡੀਓਲੋਜਿਸਟ ਬਣ ਜਾਊਂਗਾ ਡਾਕਟਰ, ਉਹ ਤੋਂ ਬਾਅਦ ਫਿਰ ਮੈਂ ਵੋਟਾਂ 'ਚ ਖੜਾ ਹੋਊਂਗਾ, ਫਿਰ ਮੈਂ ਸੀਐਮ ਬਣੂੰਗਾ। ਮੈਂ ਕਿਹਾ ਸੀਐਮ ਬਣੇਗਾ? ਮੈਂ ਕਿਹਾ ਬੇਟਾ ਹਜੇ ਤਾਂ ਅੱਠਵੀਂ ਨੌਵੀਂ 'ਚ ਹੀ ਹੈ, ਪਹਿਲਾਂ ਪੜ੍ਹੇਗਾ, ਫਿਰ ਲੋਕਾਂ ਦੀ ਸੇਵਾ 'ਚ ਲੱਗੇਗਾ, ਫਿਰ ਇਲੈਕਸ਼ਨਾਂ 'ਚ ਖੜੇਗਾ, ਫਿਰ ਦੁਬਾਰਾ ਸੀਐਮ ਬਣੇਗਾ। ਕਹਿੰਦਾ ਹਾਂਜੀ, ਓਨਾ ਚਿਰ ਤੁਸੀਂ ਹੈਗੇ ਹੋ, ਉਹ ਤੋਂ ਬਾਅਦ ਫਿਰ ਮੈਂ ਆ ਜਾਊਂਗਾ ਜੀ। ਕਿਆ ਕੌਨਫੀਡੈਂਸ ਹੈ! ਨਹੀਂ ਤਾਂ ਨ- ਆਮ ਆਦਮੀ ਪਾਰਟੀ ਬਣਨ ਤੋਂ ਪਹਿਲਾਂ ਲੋਕ ਰਾਜਨੀਤੀ ਨੂੰ ਗੁੰਡਿਆਂ ਦਾ ਤੇ ਪੈਸੇ ਵਾਲਿਆਂ ਦਾ ਖੇਡ ਮੰਨਦੇ ਸੀ। ਇਹ ਹੁਣ ਹੋਇਆ ਅਰਵਿੰਦ ਕੇਜਰੀਵਾਲ ਹੋਰਾਂ ਦੀ ਵਜ੍ਹਾ ਨਾਲ ਕਿ ਅੱਠਵੀਂ ਨੌਵੀਂ ਵਾਲਾ ਜਵਾਕ ਵੀ ਕਹਿ ਰਿਹਾ ਵੋਟਾਂ 'ਚ ਖੜਾ ਹੋ ਕੇ ਮੁੱਖ ਮੰਤਰੀ ਬਣੂੰਗਾ। ਇਹ ਇਹ ਵਿਸ਼ਵਾਸ ਜਾਗਿਆ ਜੀ, ਵਿਸ਼ਵਾਸ। ਆਹ ਫਰਕ ਹੈ। ਸਕੂਲਾਂ 'ਚ ਬੱਚਿਆਂ ਦਾ ਕੌਨਫੀਡੈਂਸ ਦੇਖੋ। ਆ ਮੈਂ ਪਿੱਛੇ ਜੇ ਗਿਆ, ਤੁਸੀਂ ਦੇਖੀ ਹੋਣੀ ਵੀਡੀਓ, ਫਤਿਹਗੜ੍ਹ ਸਾਹਿਬ ਕੋਲ ਇੱਕ ਸਕੂਲ ਚਲਾ ਗਿਆ ਮੈਂ, ਏਦਾਂ ਹੀ ਖੜ ਗਿਆ ਜਾਂਦੇ ਜਾਂਦੇ। ਮੈਂ ਮੈਂ ਕਿਹਾ ਵੀ ਪੁੱਛਣ ਲੱਗ ਗਿਆ ਮੈਂ ਬੱਚਿਆਂ ਨੂੰ ਸਰ, ਨੌਵੀਂ ਕਲਾਸ ਦੇ ਬੱਚੇ ਨੂੰ ਪੁੱਛਿਆ, ਕੋਈ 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 ਬੱਚਾ ਸਰ ਕਹਿ ਰਿਹਾ ਮੈਂ ਜੱਜ ਬਣੂੰ, ਇੱਕ ਬੱਚੀ ਕਹਿੰਦੀ ਮੈਂ ਜੱਜ ਬਣੂੰਗੀ, ਇੱਕ ਕਹਿੰਦਾ ਮੈਂ ਡਾਕਟਰ ਬਣੂੰਗਾ, ਇੱਕ ਕਹਿੰਦਾ ਮੈਂ ਆਈਏਐਸ ਬਣੂੰਗਾ, ਇੱਕ ਕਹਿੰਦਾ ਆਈਪੀਐਸ ਬਣੂੰਗਾ। ਇੱਕ ਬੱਚਾ ਮਿਲਿਆ ਸਰ, ਇਹ ਵੀ ਸਾਰਾ ਤੁਹਾਡੀ ਸਿਹਰਾ ਜਾਂਦਾ ਹੈ। ਉਹ ਕਹਿੰਦਾ ਪਹਿਲਾਂ ਤਾਂ ਮੈਂ ਰੇਡੀਓਲੋਜਿਸਟ ਬਣ ਜਾਊਂਗਾ ਡਾਕਟਰ, ਉਹ ਤੋਂ ਬਾਅਦ ਫਿਰ ਮੈਂ ਵੋਟਾਂ 'ਚ ਖੜਾ ਹੋਊਂਗਾ, ਫਿਰ ਮੈਂ ਸੀਐਮ ਬਣੂੰਗਾ। ਮੈਂ ਕਿਹਾ ਸੀਐਮ ਬਣੇਗਾ? ਮੈਂ ਕਿਹਾ ਬੇਟਾ ਹਜੇ ਤਾਂ ਅੱਠਵੀਂ ਨੌਵੀਂ 'ਚ ਹੀ ਹੈ, ਪਹਿਲਾਂ ਪੜ੍ਹੇਗਾ, ਫਿਰ ਲੋਕਾਂ ਦੀ ਸੇਵਾ 'ਚ ਲੱਗੇਗਾ, ਫਿਰ ਇਲੈਕਸ਼ਨਾਂ 'ਚ ਖੜੇਗਾ, ਫਿਰ ਦੁਬਾਰਾ ਸੀਐਮ ਬਣੇਗਾ। ਕਹਿੰਦਾ ਹਾਂਜੀ, ਓਨਾ ਚਿਰ ਤੁਸੀਂ ਹੈਗੇ ਹੋ, ਉਹ ਤੋਂ ਬਾਅਦ ਫਿਰ ਮੈਂ ਆ ਜਾਊਂਗਾ ਜੀ। ਕਿਆ ਕੌਨਫੀਡੈਂਸ ਹੈ! ਨਹੀਂ ਤਾਂ ਨ- ਆਮ ਆਦਮੀ ਪਾਰਟੀ ਬਣਨ ਤੋਂ ਪਹਿਲਾਂ ਲੋਕ ਰਾਜਨੀਤੀ ਨੂੰ ਗੁੰਡਿਆਂ ਦਾ ਤੇ ਪੈਸੇ ਵਾਲਿਆਂ ਦਾ ਖੇਡ ਮੰਨਦੇ ਸੀ। ਇਹ ਹੁਣ ਹੋਇਆ ਅਰਵਿੰਦ ਕੇਜਰੀਵਾਲ ਹੋਰਾਂ ਦੀ ਵਜ੍ਹਾ ਨਾਲ ਕਿ ਅੱਠਵੀਂ ਨੌਵੀਂ ਵਾਲਾ ਜਵਾਕ ਵੀ ਕਹਿ ਰਿਹਾ ਵੋਟਾਂ 'ਚ ਖੜਾ ਹੋ ਕੇ ਮੁੱਖ ਮੰਤਰੀ ਬਣੂੰਗਾ। ਇਹ ਇਹ ਵਿਸ਼ਵਾਸ ਜਾਗਿਆ ਜੀ, ਵਿਸ਼ਵਾਸ। ਆਹ ਫਰਕ ਹੈ। ਸਕੂਲਾਂ 'ਚ ਬੱਚਿਆਂ ਦਾ ਕੌਨਫੀਡੈਂਸ ਦੇਖੋ। ਆ ਮੈਂ ਪਿੱਛੇ ਜੇ ਗਿਆ, ਤੁਸੀਂ ਦੇਖੀ ਹੋਣੀ ਵੀਡੀਓ, ਫਤਿਹਗੜ੍ਹ ਸਾਹਿਬ ਕੋਲ ਇੱਕ ਸਕੂਲ ਚਲਾ ਗਿਆ ਮੈਂ, ਏਦਾਂ ਹੀ ਖੜ ਗਿਆ ਜਾਂਦੇ ਜਾਂਦੇ। ਮੈਂ ਮੈਂ ਕਿਹਾ ਵੀ ਪੁੱਛਣ ਲੱਗ ਗਿਆ ਮੈਂ ਬੱਚਿਆਂ ਨੂੰ ਸਰ, ਨੌਵੀਂ ਕਲਾਸ ਦੇ ਬੱਚੇ ਨੂੰ ਪੁੱਛਿਆ, ਕੋਈ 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 ਬੱਚਾ ਸਰ ਕਹਿ ਰਿਹਾ ਮੈਂ ਜੱਜ ਬਣੂੰ, ਇੱਕ ਬੱਚੀ ਕਹਿੰਦੀ ਮੈਂ ਜੱਜ ਬਣੂੰਗੀ, ਇੱਕ ਕਹਿੰਦਾ ਮੈਂ ਡਾਕਟਰ ਬਣੂੰਗਾ, ਇੱਕ ਕਹਿੰਦਾ ਮੈਂ ਆਈਏਐਸ ਬਣੂੰਗਾ, ਇੱਕ ਕਹਿੰਦਾ ਆਈਪੀਐਸ ਬਣੂੰਗਾ। ਇੱਕ ਬੱਚਾ ਮਿਲਿਆ ਸਰ, ਇਹ ਵੀ ਸਾਰਾ ਤੁਹਾਡੀ ਸਿਹਰਾ ਜਾਂਦਾ ਹੈ। ਉਹ ਕਹਿੰਦਾ ਪਹਿਲਾਂ ਤਾਂ ਮੈਂ ਰੇਡੀਓਲੋਜਿਸਟ ਬਣ ਜਾਊਂਗਾ, ਡਾਕਟਰ, ਉਹ ਤੋਂ ਬਾਅਦ ਫਿਰ ਮੈਂ ਵੋਟਾਂ 'ਚ ਖੜਾ ਹੋਊਂਗਾ, ਫਿਰ ਮੈਂ ਸੀਐਮ ਬਣੂੰਗਾ। ਮੈਂ ਕਿਹਾ ਸੀਐਮ ਬਣੇਗਾ? ਮੈਂ ਕਿਹਾ ਬੇਟਾ, ਹਜੇ ਤਾਂ ਅੱਠਵੀਂ ਨੌਵੀਂ 'ਚ ਹੀ ਐ, ਪਹਿਲਾਂ ਪੜ੍ਹੇਗਾ, ਫਿਰ ਲੋਕਾਂ ਦੀ ਸੇਵਾ 'ਚ ਲੱਗੇਗਾ, ਫਿਰ ਇਲੈਕਸ਼ਨਾਂ 'ਚ ਖੜੇਗਾ, ਫਿਰ ਦੁਬਾਰਾ ਸੀਐਮ ਬਣੇਗਾ। ਕਹਿੰਦਾ ਹਾਂਜੀ, ਓਨਾ ਚਿਰ ਤੁਸੀਂ ਹੈਗੇ ਹੋ, ਉਹ ਤੋਂ ਬਾਅਦ ਫਿਰ ਮੈਂ ਆ ਜਾਊਂਗਾ ਜੀ। ਕਿਆ ਕੌਨਫੀਡੈਂਸ ਹੈ! ਨਹੀਂ ਤਾਂ ਨ- ਆਮ ਆਦਮੀ ਪਾਰਟੀ ਬਣਨ ਤੋਂ ਪਹਿਲਾਂ ਲੋਕ ਰਾਜਨੀਤੀ ਨੂੰ ਗੁੰਡਿਆਂ ਦਾ ਤੇ ਪੈਸੇ ਵਾਲਿਆਂ ਦਾ ਖੇਡ ਮੰਨਦੇ ਸੀ। ਇਹ ਹੁਣ ਹੋਇਆ ਅਰਵਿੰਦ ਕੇਜਰੀਵਾਲ ਹੋਰਾਂ ਦੀ ਵਜ੍ਹਾ ਨਾਲ ਕਿ ਅੱਠਵੀਂ ਨੌਵੀਂ ਵਾਲਾ ਜਵਾਕ ਵੀ ਕਹਿ ਰਿਹਾ ਵੋਟਾਂ 'ਚ ਖੜਾ ਹੋ ਕੇ ਮੁੱਖ ਮੰਤਰੀ ਬਣੂੰਗਾ। ਇਹ ਇਹ ਵਿਸ਼ਵਾਸ ਜਾਗਿਆ ਜੀ, ਵਿਸ਼ਵਾਸ ਆ ਫਰਕ ਹੈ।